ਆਹ ਨਾ ਮਾਂ ਇੱਕ ਛੋਟੇ ਜਿਹੇ ਬੱਚੇ ਨੂੰ ਸਾਂਭ ਰਹੀ ਹੁੰਦੀ ਹੈ ਤੇ ਦੇਖੋ ਇੱਕ ਬੱਚਾ ਰੋਈ ਜਾਂਦਾ ਹੁੰਦਾ ਤੇ ਉਹ ਵੀ ਐਂ ਕਹਿੰਦਾ, ਮਾਂ ਮੈਨੂੰ ਚੱਕ ਲੈ। ਸੱਚੀ ਯਾਰ, ਬੱਚਿਆਂ ਨੂੰ ਸਾਂਭਣਾ ਵੀ ਬਹੁਤ ਔਖਾ ਹੁੰਦਾ ਮਾਵਾਂ ਨੂੰ। ਇਹ ਨਾਲੇ ਤਾਂ ਮਾਂ ਬਿਮਾਰ ਹੁੰਦੀ ਹੈ ਤੇ ਦੇਖੋ ਯਾਰ, ਜਦੋਂ ਪਤੀ ਆਉਂਦਾ ਨਾ ਕੰਮ ਤੋਂ ਤੇ ਆਪਣੇ ਬੱਚਿਆਂ ਨੂੰ ਚੁੱਕ ਲੈਂਦਾ ਤੇ ਨਾਲੇ ਆਪਣੇ ਘਰ ਵਾਲੇ ਦੀ ਦੇਖਭਾਲ ਕਰਦਾ ਤੇ ਨਾਲੇ ਆਪਣੇ ਘਰ ਦਾ ਸਾਰਾ ਕੰਮ ਆਪ ਕਰਦਾ ਖੁਦ ਤੇ ਨਾਲੇ ਆਪਣੇ ਘਰ ਵਾਲੇ ਦੀ ਸਾਂਭ ਸੰਭਾਲ ਕਰਦਾ। ਸੱਚੀ ਯਾਰ, ਇਹੋ ਜਿਹਾ ਜੀਵਨ ਸਾਥੀ ਹੋਣਾ ਚਾਹੀਦਾ ਤੇ ਜਿਹੜਾ ਆਪਣੇ ਬ- ਬੁਰੇ ਵਕਤ ਦੇ ਵਿੱਚ ਆਪਣੇ ਘਰ ਵਾਲੀ ਦਾ ਸਾਥ ਦੇਵੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ।
ਆਹ ਦੇਖੋ ਯਾਰ, ਭਈਏ ਨੇ ਲਾ ਲਈ ਸ਼ਰਤ ਤੇ ਇੱਕ ਸੌ ਬਹੱਤਰ ਇੱਟਾਂ ਪਾਈਆਂ ਰੇਹੜੀ ਦੇ ਵਿੱਚ। ਸੱਚੀ ਯਾਰ, ਕਮਾਲ ਹੀ ਕਰਤੀ ਯਾਰ ਆਹ ਭਈਏ ਨੇ ਤਾਂ। ਇੱਕ ਸੌ ਬਹੱਤਰ ਇੱਟਾਂ ਚੱਠੇ ਕੋਲ ਲਿਜਾਣੀਆਂ ਯਾਰ। ਦੇਖੋ ਆਪਾਂ ਲੈ ਲੈ ਜੂਗਾ ਕਿ ਨਹੀਂ ਲੈ ਕੇ ਜਾਂਦਾ। ਆਹ ਲੈ ਵੀ ਲੈ ਗਿਆ ਸ਼ਰਤ ਬਈ ਜਿੱਤ ਕੇ ਤੇ ਭਈਏ ਨੇ ਲਾਤੀ ਚੱਠੇ ਕੋਲੇ ਗੱਡੀ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ।